ਹਾਂ ਗੁਰਿੰਦਰ, ਤੁਸੀਂ ਦੱਸੋ ਕੀ ਲਿਆਂਦਾ ਤੂੰ?
ਅਸੀਂ ਜੀ ਗਾਂ ਲਿਆਉਣੀ ਆ ਤੇ ਜੀ ਮੱਝਾਂ ਤੇ ਬੱਕਰੀਆਂ ਜੀ। ਅਸੀਂ ਫਾਰਮ ਕਰਨਾ ਜੀ, ਸ਼ੈੱਡ ਪਾ ਜੀ, ਸ਼ੈੱਡ ਪਾ ਲਿਆ ਬਸ ਜੀ।
ਪਾ ਲਿਆ ਸ਼ੈੱਡ?
ਹਾਂਜੀ।
ਠੀਕ ਹੈ। ਤੇ ਤੂੰ ਜਾਨਵੀਰ, ਤੂੰ ਦੱਸ। ਹੁਣ ਹੁਣ ਕਿਹੜੇ ਕਿਹੜੇ ਆ ਤੁਹਾਡੇ ਜਾਨਵਰ ਤੇ ਪੰਛੀ ਕਿਹੜੇ ਕਿਹੜੇ ਆ ਤੁਹਾਡੇ ਹੁਣ?
ਕੀ ਲਿਆਉਣਾ ਹੈ ਜੀ? ਹੁਣ ਤਾਂ ਇੱਕ ਕਬੂਤਰੀ ਹੈਗੀ ਜੀ।
ਅੱਛਾ, ਤੇ ਬਾਕੀ ਕਿੱਧਰ, ਕਬੂਤਰ ਕਿੱਧਰ ਗਏ?
ਜੇ ਜੇ ਜੋੜਾ ਲਿਆ ਸੀਗਾ ਜੀ, ਕਬੂਤਰ ਮਰ ਗਿਆ।
ਓਹੋ, ਅੱਛਾ।
ਹਾਂਜੀ।
ਤੇ ਜਿਹੜੀਆਂ ਉਹ ਗਾਈਆਂ ਸੀਗੀਆਂ ਤੇ ਹੋਰ ਪੰਛੀ ਰੱਖੇ ਸੀ ਤੁਹਾਡੇ ਉਹ?
ਜੀ ਉੱਥੇ ਨਾ ਹੁਣ ਜੀ ਮੇਰੇ ਡੈਡੀ ਚੰਡੀਗੜ੍ਹ ਗਏ ਹੋਏ ਨੇ ਜੀ, ਉੱਥੇ ਜਾਂਦੇ ਨਹੀਂ ਹੈ।
ਅੱਛਾ, ਤੁਸੀਂ ਉਹ ਦੇ ਤੇ ਕਿਸੇ ਨੂੰ ਜਾਨਵਰ ਪੰਛੀ?
ਹਾਂਜੀ। ਹਾਂਜੀ। ਹਾਂਜੀ।
ਅੱਛਾ ਅੱਛਾ। ਤੇ ਉਹ ਕਿਹੜੇ ਕਿਹੜੇ ਸੀ ਜਿਹੜੇ ਤੂੰ ਦਿੱਤੇ ਆ ਕਿਸੇ ਨੂੰ?
ਜੀ ਇੱਕ ਤਾਂ ਜੀ ਅਲਸੇਸ਼ਨ ਕੁੱਤਾ ਸੀਗਾ ਜੀ।
ਹੂੰ।
ਅਲਸੇਸ਼ਨ ਕੁੱਤਾ ਸੀਗਾ ਜੀ ਜਿਹੜਾ, ਇੱਕ ਉਹ ਦਿੱਤਾ ਹੋਇਆ ਜੀ।
ਅੱਛਾ। ਅੱਛਾ।
ਬਾਕੀ ਤਾਂ ਜੀ ਨਾ ਇੱਕ ਕਬੂਤਰੀ ਦਿੱਤੀ ਹੋਈ ਹੈ ਜੀ।
ਅੱਛਾ।
ਅਤੇ ਬਾਕੀ ਤਾਂ ਜੀ ਵੇਚਤੇ ਸੀਗੇ।
ਹੂੰ ਹੂੰ। ਅੱਛਾ, ਤੇ ਇੱਕ ਉਹ ਵੀ ਸੀਗਾ ਤੁਹਾਡੇ ਪਹਿਲਾਂ ਗਾਵਾਂ ਵੀ ਰੱਖੀਆਂ ਸੀ?
ਜੀ ਹਾਂਜੀ।
ਕਿੰਨੀਆਂ ਸੀਗੀਆਂ?
ਹੈਗੀਆਂ ਸੀਗੀਆਂ ਜੀ ਨੌ ਦਸ।
ਤੈਨੂੰ ਸਭ ਤੋਂ ਵੱਧ ਕਿਹੜੇ ਜਾਨਵਰ ਦਾ ਮੋਹ ਆਉਂਦਾ ਸੀ?
ਜੀ ਕੁੱਤਾ ਹੈ।
ਕੁੱਤਿਆਂ ਦਾ? ਕਿੰਨੇ ਸੀਗੇ?
ਜੀ ਇੱਕ ਵਾਰ ਜੀ ਤਾਂ ਜੀ ਵਾਹਵਾ ਰੱਖ ਲਏ ਸੀਗੇ ਜੀ ਪੰਜ ਛੇ।
ਅੱਛਾ।
ਅਤੇ ਜੀ ਹੁਣ ਜੀ ਇੱਕ ਦੋ ਰੱਖਦੇ ਹੁੰਦੇ ਆ।
ਅੱਛਾ, ਤੇ ਉਹ ਇੱਕ ਉਹਨਾਂ 'ਚੋਂ ਮਰ ਵੀ ਗਿਆ ਸੀਗਾ ਮੇਰੇ ਖਿਆਲ।
ਹਾਂਜੀ।
ਕੀ ਨਾਂ ਸੀ ਉਹਦਾ?
ਹੋਬੀ।
ਉਹ ਵੀ ਮਰ ਗਿਆ ਸੀ। ਉਹਦਾ ਕਰਦਾ ਸੀ ਤੂੰ ਵੱਧ? ਅੱਛਾ ਅੱਛਾ। ਹੁਣ ਹੈਗਾ ਕਤੂਰਾ ਕੋਈ?
ਜੀ ਨਾ ਜੀ, ਹੁਣ ਜੀ ਦਿੱਤਾ ਹੋਇਆ।
ਅੱਛਾ, ਨਾਂ ਰੱਖਿਆ ਉਹਦਾ?
ਹਾਂਜੀ।
ਕੀ ਨਾਂ ਹੈ?
ਸ਼ੇਰੂ।
ਸ਼ੇਰੂ, ਠੀਕ ਹੈ। ਕਰਦੇ ਹੋ ਜਾਨਵਰਾਂ ਨੂੰ ਪਿਆਰ, ਪੰਛੀਆਂ ਨੂੰ, ਹੈ ਨਾ? ਕਰਿਆ ਕਰੋ ਪੁੱਤ, ਪੰਛੀਆਂ ਨੂੰ ਪਾਣੀ ਪਿਆਇਆ ਕਰੋ, ਹੈ ਨਾ?
ਜੀ ਸਰ।
ਉੱਥੇ ਭਾਂਡੇ ਰੱਖਿਆ ਕਰੋ, ਕੋਈ ਪਾਣੀ ਪੀ ਲੈਣ, ਉਹ ਗਰਮੀ ਜ਼ਿਆਦਾ ਆ ਗਈ, ਹੈ ਨਾ? ਠੀਕ ਹੈ। ਅਤੇ ਇਹ ਬੇਜ਼ਬਾਨ ਜੀਅ ਹੁੰਦੇ, ਇਹਨਾਂ ਨੂੰ ਵੀ ਪਿਆਰ ਕਰਨਾ, ਹੈ ਨਾ?
ਸਾਡੇ ਕੰਧ 'ਤੇ ਰੱਖਿਆ ਹੋਇਆ।
ਸਰ ਜੀ ਜੀ ਮੈਨੂੰ ਜੀ ਸਾਰਿਆਂ ਨਾਲੋਂ ਵੱਧ ਜੀ ਗਾਈਆਂ ਦਾ ਮੋਹ ਆਉਂਦਾ ਹੁੰਦਾ ਜੀ। ਮੈਂ ਜੀ ਜੀ ਸਾਡੀ ਗਲੀ 'ਚ ਜੀ ਕੋਈ ਗਾਂ ਆਉਂਦੀ ਹੈ ਜੀ, ਮੈਂ ਉਹਨੂੰ ਪਾਣੀ ਵੀ ਪਿਆਉਂਦਾ ਅਤੇ ਜੀ ਰੋਟੀਆਂ ਵੀ ਚਾਰਦਾ ਜੀ।
ਚਲੋ ਸ਼ਾਬਾਸ਼, ਵਧੀਆ ਗੱਲ ਹੈ। ਤਾਂ ਇਹ ਮੇਰੇ ਪਿਆਰੇ ਪਿਆਰੇ ਵਿਦਿਆਰਥੀ ਹੈਗੇ ਸੱਤਵੀਂ ਕਲਾਸ ਦੇ, ਜਾਨਵੀਰ, ਗੁਰਿੰਦਰ ਸਿੰਘ ਅਤੇ ਬਾਕੀ ਸਾਰੇ ਬਾਕੀ ਕੰਮਾਂ 'ਚ ਲੱਗੇ ਹੋਏ ਆ। ਆਰਟ ਦਾ ਕੰਮ ਕਰ ਰਹੇ ਆ, ਕਲੇ ਮਾਡਲਿੰਗ ਕਰ ਰਹੇ ਆ।